ਲੋ ਜੀ ਮਿੱਤਰੋ, ਅੱਜ ਪਹੁੰਚਿਆ ਸਸਰਾਲੀ ਪਿੰਡ ਤੇ ਤੁਹਾਨੂੰ ਸਾਰੇ ਪਿੰਡ ਦਾ ਵਿਊ ਦਿਖਾ ਦਿੰਦਾ, ਇੱਕ ਵਾਰ ਦੇਖ ਲਓ। ਪੂਰਾ ਪਾਣੀ ਉੱਪਰ ਲੈਵਲ ਤੱਕ ਆ, ਨਵਾਂ ਬੰਨ ਬਣਾ ਰਹੇ ਨੇ। ਇੱਕ ਵਾਰ ਤੁਸੀਂ ਸਾਰੇ ਪਾਸੇ ਵਿਊ ਦਿਖਾ ਦਿਓ। ਆਹ ਨਵਾਂ ਬੰਨ ਬਣਾਇਆ ਗਿਆ ਜੀ ਸਸਰਾਲੀ ਪਿੰਡ ਦਾ, ਜਿਹੜਾ ਰਾਤੋਂ ਰਾਤ ਤਿਆਰ ਕੀਤਾ ਗਿਆ, ਬੰਨ ਟੁੱਟ ਗਿਆ ਸੀਗਾ। ਆਓ ਤੁਹਾਨੂੰ ਦਿਖਾਉਂਦੇ ਆ ਹੋਰ ਧਿਆਨ ਨਾਲ। ਇਹ ਸਾਰੇ ਸਾਡੇ ਉਹ ਪੰਜਾਬੀ ਵੀਰ ਨੇ ਜਿਹੜੇ ਵੱਧ ਚੜ੍ਹ ਕੇ ਇੱਥੇ ਪਿੰਡ ਦਾ ਸਾਥ ਦਿੰਦੇ ਪਏ ਨੇ। ਉਹ ਦੇਖੋ ਬੰਨ ਦੀ ਪੂਰੀਆਂ ਪੂਰੀਆਂ ਤਿਆਰੀਆਂ ਹੋ ਰਹੀਆਂ ਨੇ। ਆਹ ਸਾਡੇ ਸਰਦਾਰ, ਸਾਡੀ ਟੀਮ ਸਾਰੀ ਸਾਡੇ ਨਾਲ ਹੈ ਤੇ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ ਤੇ ਸ਼ਾਮਿਲ ਹੋ ਕਿ ਜਿਹੜੀ ਪੰਜਾਬ ਤੇ ਆਫਤ ਆਈ ਹੈ ਉਹ ਜਲਦੀ ਤੋਂ ਜਲਦੀ ਟਲ ਜੇ। ਧੰਨਵਾਦ। ਆਹ ਦੇਖ ਸਕਦੇ ਹੋ ਜੀ ਸਾਡੇ ਪੰਜਾਬ ਦੇ ਵੀਰ ਜਿਹੜੇ ਸੇਵਾ ਕਰ ਰਹੇ ਨੇ ਇੱਥੇ, ਦਿਨ ਰਾਤ ਦੇਖਦੇ ਨਹੀਂ, ਧੁੱਪੇ ਵੀ ਲੱਗੇ ਹੋਏ ਨੇ। ਸਾਡੀ ਟੀਮ ਲੱਗੀ ਹੋਈ ਹੈ, ਦੇਖੋ ਪੂਰੀ ਸ਼ਿੱਦਤ ਨਾਲ ਦੂਰ ਦੂਰ ਤੋਂ ਲੋਕ ਆ ਰਹੇ ਨੇ। ਘੱਟੋ ਘੱਟ ਇੱਥੇ ਨਹੀਂ ਤਾਂ ਅੱਜ 10-20 ਹਜ਼ਾਰ ਬੰਦਾ ਇੱਥੇ ਕੰਮ ਕਰ ਰਿਹਾ। ਤਾਂ ਸਾਰਿਆਂ ਨੂੰ ਕਿਰਪਾ ਕਰਕੇ ਬੇਨਤੀ ਹੈ, ਵੱਧ ਤੋਂ ਵੱਧ ਸਹਿਯੋਗ ਦਿਓ ਤੇ ਜਿੰਨੀ ਸੇਵਾ ਹੁੰਦੀ ਹੈ ਬਾਹਰ NRI ਵੀਰ ਜਿਹੜੇ ਸਾਡੇ ਨੇ ਵੱਧ ਤੋਂ ਵੱਧ ਸੇਵਾ ਕਰਨ। ਧੰਨਵਾਦ।